जी, सलाम अलैकुम जनाब, क्या हाल है? खड़े हो जाएं, खड़े हो जाएं। आप रोजाना यहाँ आते हैं, गाड़ी खड़ी करते हैं, मांगने चले जाते हैं, क्या चक्कर है?
सर, कोई चक्कर नहीं है, मैं मांगता हूँ, इसमें शक है कोई?
अच्छा।
हाँ, अल्हम्दुलिल्लाह मैं मांगता हूँ, इसमें कोई शक नहीं, सबके सामने मांगता हूँ। ਠੀਕ ਹੈ, ਇਹਦੇ ਵਿੱਚ ਕੋਈ ਝਾਕੇ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਕਿ ਗੱਡੀ ਇਹਦੇ ਵਿੱਚ ਤੁਸੀਂ ਲਈ ਹੈ ਕਿ ਤੁਹਾਡੇ ਕੋਲ ਠੇਕੇ ਨੇ ਸਿਗਨਲ ਦੇ?
ਸਰ, ਕੋਈ ਠੇਕਾ ਠੂਕਾ ਨਹੀਂ ਸਿਗਨਲ ਦਾ, ਗੱਡੀ ਮੈਂ ਇਹਦੇ ਵਿੱਚ ਹੀ ਲਈ ਹੈ, ਠੀਕ ਹੈ।
ਠੀਕ ਹੈ।
ਪਹਿਲੇ ਮੈਂ ਕੰਮ ਸ਼ੰਮ ਕਰਨਾ ਸਾਂ, ਫੈਕਟਰੀਆਂ ਦੇ ਵਿੱਚ ਜਾਣਾ, ਉਹਨਾਂ ਨੂੰ ਕਹਿਣਾ ਜੀ ਕੰਮ ਦੇ ਦਿਓ, ਉਹਨਾਂ ਕਹਿਣਾ ਚੱਲ ਓਏ ਭੱਜ।
ਥੋੜਾ ਜਿਹਾ ਟੁਰੋ, ਤੁਹਾਡੀ ਲੱਤ ਇਹ ਜੈਨੂਅਨ ਖਰਾਬ ਹੈ ਕਿ ਜੇ ਤੁਸੀਂ ਐਕਟਿੰਗ ਕਰ ਰਹੇ ਹੋ?
ਸਰ, ਜੈਨੂਅਨ ਖਰਾਬ ਹੈ ਮੇਰੀ ਲੱਤ, ਐਕਟਿੰਗ ਨਹੀਂ ਕਰਦੇ ਪਏ।
ਐਕਟਿੰਗ ਤੇ ਨਹੀਂ ਕਰ ਰਹੇ?
ਨਹੀਂ, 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 ਜੈਨੂਅਨ ਖਰਾਬ ਹੈ।
ਕਈ ਬੰਦੇ ਐਕਟਿੰਗ ਕਰਕੇ ਮੰਗਦੇ ਨੇ ਨਾ, ਲੰਗੜੇ ਬਣ ਜਾਂਦੇ।
ਨਹੀਂ, ਨਹੀਂ, ਐਸਾ ਕੋਈ ਚੱਕਰ ਨਹੀਂ ਹੈਗਾ, ਐਕਟਿੰਗ ਉਕਟਿੰਗ ਕੋਈ ਨਹੀਂ ਕਰਦਾ, ਮੇਰੀ ਜੈਨੂਅਨ ਲੱਤ ਖਰਾਬ ਹੈ। ਲੇਕਿਨ ਇਹਦੀ ਵਜ੍ਹਾ ਭਲਾ ਕੀ ਹੈ, ਮੈਂ ਮੰਗਣ ਵਾਲਾ ਕਿਉਂ ਬਣਿਆ ਸਰ? ਉਹਦੀ ਵਜ੍ਹਾ ਇਹ ਹੈ ਕਿ ਮੈਂ ਕਿਸੇ ਵੀ ਫੈਕਟਰੀ ਕੋਲ ਜਾਣਾ ਸਾਂ ਨਾ ਕਿ ਸਰ ਮੈਨੂੰ ਕੰਮ ਤੇ ਰੱਖ ਲਓ, ਉਹਨਾਂ ਕਹਿਣਾ ਚੱਲ ਓਏ ਤੇਰੀ ਲੱਤ ਖਰਾਬ ਹੈ, ਤੈਨੂੰ ਕੰਮ ਤੇ ਨਹੀਂ ਰੱਖਣਾ। ਕਿਸੇ ਕੋਲ ਵੀ ਚਲਾ ਜਾਣਾ, ਉਹਨੂੰ ਕਹਿਣਾ ਸਰ ਮੈਂ ਬਹਿ ਕੇ ਕੋਈ ਕਰਨ ਵਾਲਾ ਕੰਮ ਦੇ ਦਿਓ, ਉਹਨਾਂ ਕਹਿਣਾ ਨਹੀਂ ਜੀ, ਅਸੀਂ ਨਹੀਂ ਤੈਨੂੰ ਕੰਮ ਦੇ ਸਕਦੇ। ਫਿਰ ਉਹ ਮੈਨੂੰ ਇੱਕ ਬੰਦੇ ਨੇ ਮਸ਼ਵਰਾ ਦਿੱਤਾ ਕਿ ਯਾਰ ਤੂੰ ਜੋ ਇੱਥੇ ਧੱਕੇ ਖਾਣ ਡਿਆ ਤੇ ਮੇਰੇ ਨਾਲ ਆ, ਤੈਨੂੰ ਮੈਂ ਵਿਜ਼ਿਟ ਕਰਾਉਣਾ ਵਾਂ। ਉਹ ਫਿਰ ਸਰ ਮੈਂ ਉਹਦੇ ਨਾਲ ਗਿਆ, ਮੈਂ ਇਸ਼ਾਰੇ ਦਾ ਵਿਜ਼ਿਟ ਕੀਤਾ, ਠੀਕ ਹੈ। ਪਹਿਲੋਂ ਮੈਨੂੰ ਝਾਕਾ ਝੂਕਾ ਲੱਗਾ, ਲੇਕਿਨ ਜਦੋਂ ਮੈਂ ਇੱਕ ਦੋ ਵਾਰੀ ਗਿਆ ਨਾ ਤੇ ਮੈਨੂੰ 500-500 ਵਾਲੇ, 1000-1000 ਵਾਲੇ, 5-5 ਹਜ਼ਾਰ ਵਾਲੇ ਪੈਸੇ ਮਿਲੇ ਨਾ।
ਡਿਫੈਂਸ ਵਾਲੀ ਸਾਈਡ ਤੇ ਮਿਲਦੇ ਹੋਣਗੇ।
ਉਹ ਤੇ ਉਧਰ ਹੀ ਸਰ ਜੀ ਜਾਂਦੇ ਆਂ, ਇਧਰੋਂ ਸ਼ੁਰੂਆਤ ਕਰਕੇ ਤੇ ਚਲੋ ਇਧਰ ਨੂੰ ਵੀ ਚੱਕਰ ਚੁੱਕਰ ਲਾ ਲੈਨੇ ਆਂ।
ਚੱਕਰ ਉਧਰ ਵੀ।
ਉਹ ਫਿਰ ਮੈਂ ਵੇਖਿਆ, ਮੈਂ ਕਿਹਾ ਯਾਰ ਇਹ ਉੱਥੇ ਤੇ 8 ਘੰਟੇ ਡਿਊਟੀ ਕਰਨ ਨਾਲ 20,000 ਰੁਪਈਆ ਸੈਲਰੀ ਮਿਲਦੀ ਹੈ, ਇੱਥੇ ਮੈਂ 2 ਘੰਟੇ ਡਿਊਟੀ ਕਰਨਾ ਤੇ ਮੇਰੀ ਜੇਬ ਦੇ ਵਿੱਚ 12,000, 15,000 ਰੁਪਈਆ ਹਾਂਜੀ, ਆ ਜਾਂਦਾ।
ਡੇਲੀ ਦਾ ਆ ਜਾਂਦਾ।
ਆਹ ਵੇਖੋ ਗੱਡੀ ਲਈ ਮਾਸ਼ਾਅੱਲਾ ਮੈਂ, ਗੱਡੀ ਆਪਣੇ ਕੋਲ ਹੈ, ਦੋ ਤਿੰਨ ਰਕਸ਼ੇ ਚੱਲਦੇ ਨੇ, ਕਿਰਾਏ ਦੇ ਉੱਤੇ ਦਿੱਤੇ ਨੇ, ਸਾਨੂੰ ਕਾਹਦੀ ਟੈਨਸ਼ਨ ਹੈ? ਹੁਣ ਕਿਸੇ ਦੇ ਤਰਲਾ ਕਰਨ ਦੀ ਵੀ ਨਹੀਂ ਲੋੜ, ਟਹਿ ਕੇ ਨਹਾਈ ਦਾ, ਖਾਈ ਪੀਵੀ ਦਾ, ਕੋਈ ਟੈਨਸ਼ਨ ਨਹੀਂ।
ਮਿਹਨਤ ਮਜ਼ਦੂਰੀ 'ਚ ਪੈਸੇ ਨਹੀਂ ਹੈ।
ਸਰ, ਦਿੰਦੇ ਹੀ ਨਹੀਂ, ਮਜ਼ਦੂਰ ਬੰਦੇ ਨੂੰ ਮਿਹਨਤ ਮਜ਼ਦੂਰੀ ਦਿੰਦੇ ਹੀ ਨਹੀਂ, ਇਨਸਲਟ ਕਰਕੇ ਕੱਢ ਦਿੰਦੇ ਨੇ। ਅਸੀਂ ਇਸੇ ਕਰਕੇ ਕਹਿੰਦੇ ਆਂ ਕਿ ਕੋਈ ਚੱਕਰ ਨਹੀਂ, ਅਸੀਂ ਇਸੇ ਕਰਕੇ ਭਾਜੀ ਆਪਣਾ ਜਾਈਦਾ ਰਾਤ ਨੂੰ, ਦਿਨੇ ਸੁੱਤੇ ਰਹੋ, ਜਿੰਨੇ ਵਜੇ ਮਰਜ਼ੀ ਜਾਓ, 2 ਘੰਟੇ ਲਾਓ, ਠੀਕ ਹੈ, ਸਲਾਮਾਂ ਕਰੋ ਤੇ ਪੈਸੇ ਜਿੰਨੇ ਮਰਜ਼ੀ ਇਕੱਠੇ ਕਰਕੇ ਲੈ ਆਓ, ਕੋਈ ਟੈਨਸ਼ਨ ਹੀ ਨਹੀਂ ਹੈਗੀ। ਮੇਰੇ ਤੇ ਪਲਾਟ ਨੇ ਮਾਸ਼ਾਅੱਲਾ ਚਾਰ ਪੰਜ।
ਨਹੀਂ ਯਾਰ।
ਲਓ ਜੀ ਉਸਤਾਦ ਜੀ, ਪਲਾਟ ਨੇ ਮੇਰੇ। ਹੁਣ ਮੈਂ 6 ਕੁ ਮਹੀਨੇ ਲਾ ਕੇ ਤੇ ਮਾਸ਼ਾਅੱਲਾ ਉਹਨਾਂ ਨੂੰ ਛੱਤ ਕੇ ਤੇ ਕਿਰਾਏ ਤੇ ਦੇ ਦੇਣੇ ਨੇ।
ਅੱਛਾ, ਠੀਕ। ਗੱਡੀ ਕਦੋਂ ਲਈ ਸੀ?
ਇਹ ਗੱਡੀ ਨੂੰ ਭਾਜੀ 6 ਕੁ ਮਹੀਨੇ ਹੋ ਗਏ ਨੇ ਲਈ।
हाँ, ज़रा गाड़ी में बैठते हैं, ਆਓ ਜ਼ਰਾ ਗੱਡੀ 'ਚ ਬਹਿਨੇ ਆਂ। ਇਹਦੀ ਲੱਤ ਵੀ ਖਰਾਬ ਹੈ ਵਿਚਾਰੇ ਦੀ। ਆਜਾ, ਆਜਾ, ਗੱਡੀ 'ਚ ਬਹਿਨੇ ਆਂ। तो इसमें रक्शे भी बनाए हैं आपने?
ਜੀ ਸਰ, ਅਲਹਮਦੁਲਿੱਲਾਹ ਸਾਰਾ ਕੁਝ ਹੀ ਬਣਾਇਆ। ਅੱਛਾ। ਮੈਂ ਰੈਂਟ ਤੇ ਰਹਿਣਾ ਸਾਂ ਸਰ ਜੀ ਪਹਿਲੋਂ, ਕਿਰਾਇਆਂ ਦੇ ਉੱਤੇ ਧੱਕੇ ਖਾਧੇ, ਫੈਕਟਰੀਆਂ ਦੇ ਧੱਕੇ ਖਾਧੇ, ਕਿਸੇ ਨੇ ਕਹਿਣਾ ਚੱਲ ਬਈ ਤੇਰੀ ਲੱਤ ਖਰਾਬ ਹੈ, ਇਹ ਉਹ। ਹੁਣ ਤੇ ਸ਼ੁਕਰ ਹੈ ਅੱਲਾ ਦਾ, 2 ਕੁ ਸਾਲ ਹੋ ਗਏ ਨੇ ਆਹ ਕੰਮ 'ਚ ਪਏ ਆਂ ਤੇ ਮੈਂ ਕਹਿਣਾ ਕਿ ਅਲਹਮਦੁਲਿੱਲਾਹ। ਅੱਛਾ। ਹਾਂਜੀ ਸਰ।
ਇਹ ਮੈਨੂੰ ਇਹ ਦੱਸੋ ਕਿ ਦੁਬਈ ਵੀ ਸੁਣਿਆ ਕਿ ਤੁਸੀਂ ਗਏ ਹੋ ਮੰਗਣ ਵਾਸਤੇ, ਫਿਰ ਤੁਹਾਨੂੰ ਉਹਨਾਂ ਨੇ ਡਿਪੋਰਟ ਕਰਤਾ ਸੀ।
ਉਹ ਸਰ ਜੀ, ਫੜਿਆ ਗਿਆ ਹਾਂ ਉੱਥੋਂ ਇੱਕ ਦੋ ਵਾਰੀ, ਫਿਰ ਇਸੇ ਕਰਕੇ ਆ ਗਏ। ਉਧਰ ਦੇ ਕਾਨੂੰਨ ਜ਼ਰਾ ਸਖਤ ਨੇ ਸਾਡੇ ਪਾਕਿਸਤਾਨ ਦੇ, ਉਹ ਵੱਡੇ ਵੱਡੇ ਜਾਂਦੇ ਨੇ, ਨਵਾਜ਼ ਸ਼ਰੀਫ ਹੋਰੀਂ, ਸ਼ਹਿਬਾਜ਼ ਸ਼ਰੀਫ ਹੋਰੀਂ, ਉਹ ਉਹਨਾਂ ਦਾ ਕੰਮ ਐ ਉੱਥੇ ਮੰਗਣਾ, ਸਾਡਾ ਕੰਮ ਕਿਹੜਾ ਜੇ? ਇਹ ਗੱਲ ਐ। ਉਹ ਵੱਡਿਆਂ ਵੱਡਿਆਂ ਨੂੰ ਨਹੀਂ ਜ਼ਰਾ ਕੱਢਦੇ ਤੇ ਅਸੀਂ ਜ਼ਰਾ ਫੜੇ ਜਾਂਦੇ ਆਂ, ਉਹ ਫੜੇ ਨਹੀਂ ਜਾਂਦੇ। ਠੀਕ ਐ, ਉਹ ਹਾਂਜੀ, ਉਹ ਇਹ ਗੱਲ ਐ ਸਰ ਜੀ।
ਅੱਛਾ, ਹੁਣ ਇਹੀ ਕੰਮ ਕਰਨਾ ਐ?
ਸਰ, ਇਹ ਕੰਮ ਠੀਕ ਜੇ। ਅੱਛਾ। ਹਾਂਜੀ, ਇਹ ਕੰਮ ਮੈਨੂੰ ਬੜਾ ਅੱਛਾ ਲੱਗਾ ਜੇ, ਨਾ ਕਿਸੇ ਦੀ ਗੱਲ ਨਾ ਬਾਤ, ਸਕੂਨ ਨਾਲ ਰਾਤ ਨੂੰ।
ਤੇ ਜਿਹੜੇ ਪੈਸੇ ਨਹੀਂ ਦਿੰਦੇ, ਅਕਸਰ ਤੁਸੀਂ ਜਾਣਦੇ ਹੋ ਨਾ, ਅਕਸਰ ਲੋਕ ਪੈਸੇ ਨਹੀਂ ਵੀ ਦਿੰਦੇ।
ਆਹੋ, ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਘੂਰੀ ਸ਼ੂਰੀ ਪਾਈ ਦੀ ਐ, ਜੇ ਮੰਨ ਜਾਣ ਤੇ ਠੀਕ ਐ, ਨਹੀਂ ਤੇ ਫਿਰ ਆਪ ਈ ਧਿਆਨ ਥੱਲੇ ਕਰਕੇ ਆ।
ਕਿਸ ਤਰ੍ਹਾਂ ਮੰਨਦੇ ਹੋ?
ਬਸ ਘੂਰੀ ਉਹ ਕਹਿ ਛੱਡਦੇ ਨੇ ਇੰਜ, ਅੱਲਾ ਭਲਾ ਕਰੇ, ਅੱਛਾ ਜੀ ਭਾ ਜੀ, ਕੀ ਹੋ ਗਿਆ? ਅੱਛਾ। ਠੀਕ ਐ, ਐਡੀ ਕਿਹੜੀ ਗੱਲ ਐ, ਅਸੀਂ ਕਾਰ ਦੀ ਚਾਬੀ ਮੰਗ ਲਈ ਤੁਹਾਡੇ ਕੋਲੋਂ? ਉਹ ਫਿਰ ਇਸ ਤਰੀਕੇ ਨਾਲ ਭਾ ਜੀ ਕੀ ਕਰੀਏ ਫਿਰ? ਉਹ ਮਾਫ ਕਰਨ ਵਾਲੇ ਨਾ ਨਾ ਵਿੱਚ ਪੈਣ ਤੇ ਫਿਰ ਤੇ ਸਾਡੀ ਦਿਹਾੜੀ ਬਹੁਤ ਲੱਗ ਜਾਂਦੀ ਐ।
ਮਾਫ ਕਰਨ ਵਾਲੇ ਵਿੱਚ ਆ ਜਾਂਦੇ, ਅੱਲਾ ਭਲਾ
ਆ ਜਾਂਦੇ ਨੇ ਨਾ, ਅੱਲਾ ਭਲਾ ਕਰਨ ਵਾਲੇ, ਮਾਫ ਕਰਨ ਵਾਲੇ, ਫਿਰ ਦਿਲ ਕਰਦਾ ਇਹਨਾਂ ਨੂੰ ਡੰਡਿਆਂ ਨਾਲ ਕੁੱਟੀਏ ਭਾ ਜੀ, ਕੀ ਕਰੀਏ ਫਿਰ, ਮਜਬੂਰੀ ਐ। ਠੀਕ ਐ। ਤੇ ਲੇਕਿਨ ਇਹ ਜੇ ਕਿ ਕੋਈ ਵੀ ਬੰਦਾ ਵਾ, ਉਹਨੂੰ ਅਗਰ ਕੰਮ ਸ਼ੰਮ ਨਾ ਮਿਲੇ, ਮਜ਼ਦੂਰੀ ਕੋਈ ਨਾ ਦਵੇ, ਤੇ ਫਿਰ ਇਹ ਇਸ ਪਾਸੇ ਤੇ ਤੁਰਨਾ ਈ ਪੈਂਦਾ ਭਾ ਜੀ ਫਿਰ, ਠੀਕ ਐ।
ਇਹਦੀ ਤਾਦਾਦ ਵੱਧਦੀ ਨਹੀਂ ਜਾ ਰਹੀ ਪਾਕਿਸਤਾਨ ਦੇ ਵਿੱਚ, ਲਾਹੌਰ ਦੇ ਵਿੱਚ ਮੰਗਣ ਵਾਲੇ ਸਿਗਨਲ ਤੇ ਬਹੁਤ ਈ ਖਲੋਤੇ ਹੁੰਦੇ ਨੇ।
ਸਾਰੇ ਖਲੋਤੇ ਹੁੰਦੇ ਨੇ, ਨਸੀਬ ਆਪਣੇ ਆਪਣੇ। ਤੁਹਾਨੂੰ ਮੰਗਣ ਵਾਲੇ ਕੀ ਕਹਿੰਦੇ ਆ? ਦੱਸੋ, ਤੁਹਾਨੂੰ ਕੋਈ ਮਸਲਾ ਐ ਮੰਗਣ ਵਾਲਿਆਂ ਕੋਲੋਂ? ਮੈਂ ਤੁਹਾਡੇ ਕੋਲ ਕੰਮ ਮੰਗਣ ਆਉਣਾ, ਤੁਸੀਂ ਮੈਨੂੰ ਕੰਮ ਨਹੀਂ ਦਿੰਦੇ, ਮੈਂ ਮੰਗਾਂ ਵੀ ਨਾ?
ਨਹੀਂ, ਨਹੀਂ।
ਤੇ ਸਾਡਾ ਕੰਮ ਤੇ ਸਾਡਾ ਹੁਨਰ ਤੇ ਨਾ ਨਾ ਖੋਹੋ ਸਾਡੇ ਕੋਲੋਂ ਤੁਸੀਂ, ਠੀਕ ਐ। ਹੁਣ ਤੁਸੀਂ ਮੋਟਰਸਾਈਕਲ ਤੇ ਆਏ ਹੋ, ਮੇਰੇ ਕੋਲ ਮਾਸ਼ਾਅੱਲਾ ਗੱਡੀਆਂ, ਪਲਾਟ, ਰਕਸ਼ੇ ਨੇ, ਦੱਸੋ ਮੈਂ ਕੀ ਕਰਾਂ?
ਹਾਂ, ਸਹੀ।
ਠੀਕ ਐ।
ਠੀਕ ਐ, ਠੀਕ ਐ। ਯਾਨੀ ਕਿ ਉਹਦੇ ਚ ਨਹੀਂ ਸੀ ਪੂਰੀ ਪੈਂਦੀ?
ਉਹ ਸਰ, ਪੂਰੀ ਕੀ, ਮਿਹਨਤ ਈ ਨਹੀਂ ਸੀ ਦਿੰਦੇ। ਆ ਜਾਓ ਜੀ, ਬਹਿ ਕੇ ਕੰਮ ਕਰ ਲਓ, 12 ਘੰਟੇ ਡਿਊਟੀ ਤੇ 8000 ਰੁਪਇਆ, 7000 ਰੁਪਇਆ ਸੈਲਰੀ, ਦੱਸੋ ਅਸੀਂ ਰੈਂਟ ਤੇ ਮਕਾਨ ਕੀ ਕਰਦੇ? ਹਾਂ, ਮੈਨੂੰ 2 ਸਾਲ ਹੋ ਗਏ ਨੇ, ਮੈਂ ਆਪਣਾ ਮਾਸ਼ਾਅੱਲਾ ਘਰ ਟ੍ਰਿਪਲ ਸਟੋਰੀ ਬਣਾਇਆ ਮੈਂ 10 ਮਰਲਿਆਂ ਦੇ ਵਿੱਚ। ਉਸ ਤੋਂ ਬਾਅਦ ਜਨਾਬੇ ਆਲੀ ਮੈਂ ਆਪਣੀ ਚੰਗੀ ਭਲੀ ਪਲਾਟ ਲਏ ਨੇ ਚਾਰ ਪੰਜ, ਰਕਸ਼ੇ ਦੋ ਤਿੰਨ ਰੈਂਟ ਦੇ ਉੱਤੇ ਦਿੱਤੇ ਨੇ, ਗੱਡੀ ਮੇਰੇ ਕੋਲ ਆ, ਸਲਫ ਮਾਰੀ ਦੀ ਐ, 1000 ਦਾ ਤੇਲ ਪਵਾ ਕੇ ਤੇ ਉੱਤੇ ਖਿਲਾਰ ਕੇ, ਕਿਸੇ ਨੂੰ ਪਤਾ ਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। 2 ਘੰਟਿਆਂ ਦੇ ਵਿੱਚ ਰੁਪਈਆ 10, 12 ਹਜ਼ਾਰ, 15,000। ਹੁਣ ਅੱਗੋਂ ਰੋਜ਼ੇ ਨੇ, ਅੱਗੋਂ ਰਾਸ਼ਨ ਵੀ ਮਿਲਣਾ ਕਰਨਾ, ਸਕੂਨ ਨਾਲ ਗੱਡੀ ਭਰ ਕੇ ਰਾਸ਼ਨ ਵੀ ਲੈ ਆਵਾਂ ਕਰਾਂਗੇ।
ਡੇਲੀ ਸੁਬਹ ਕਿੰਨੇ ਵਜੇ ਨਿਕਲਣਾ, ਕਿੰਨੇ ਵਜੇ?
ਸਰ, ਸੁਬਹ ਨਹੀਂ ਅਸੀਂ ਨਿਕਲਦੇ, ਮੈਂ ਸੁਬਹ ਸੁਬਹ ਨਹੀਂ ਜਾਂਦਾ ਕਿਉਂਕਿ ਮੇਰੀ ਸਕਿਨ ਖਰਾਬ ਹੋ ਜਾਂਦੀ ਐ, ਮੇਰੀ ਸਕਿਨ ਦਾ ਮਸਲਾ ਵਾ, ਠੀਕ ਐ। ਮੈਂ ਆਪਣੇ ਕੰਮ ਦਾ ਨਾ ਇੱਕ ਤਰੀਕਾ ਰੱਖਿਆ ਵਾ। ਮੈਂ ਅੱਗੋਂ ਰੋਜ਼ੇ ਆ ਜਾਣੇ ਨੇ ਨਾ, ਤੇ ਮੈਂ ਰੋਜ਼ੇ ਤੋਂ ਬਾਅਦ ਚਲੇ ਜਾਣਾ ਕਰਨਾ ਐ, ਠੀਕ ਐ। ਅਫਤਾਰੀ ਘਰੋਂ ਕਰ ਕੁਰ ਕੇ, ਰਿਲੈਕਸ ਹੋ ਕੇ, ਅੱਗੋਂ ਮੈਂ ਵੇਖਣਾ ਕਿ ਰਸ਼ ਵੱਧ ਗਿਆ। ਜੇ ਅੱਗੇ ਸਿਗਨਲ ਤੇ ਰਸ਼ ਵੱਧ ਗਿਆ ਤੇ ਫਿਰ ਮੈਂ 2 ਕੁ ਘੰਟੇ 9 ਵਜੇ ਤੋਂ ਲੈ ਕੇ ਤੇ 11 ਵਜੇ ਤੱਕ। ਠੀਕ ਐ। ਉਹ ਭਾ ਜੀ ਰੋਜ਼ਿਆਂ ਦੇ ਵਿੱਚ
ਗਰਮੀਆਂ 'ਚ ਦਿਨ ਨੂੰ ਨਹੀਂ ਮੰਗਦਾ, ਸਕਿਨ ਖਰਾਬ ਹੋ ਜਾਂਦੀ।
ਹਾਂਜੀ ਸਰ, ਮੇਰੀ ਸਕਿਨ ਦਾ ਮਸਲਾ, ਇੱਧਰ ਵੇਖੋ ਤੇ ਸਹੀ। ਅੱਛਾ। ਠੀਕ ਐ। ਹੁਣ ਕੀ ਕਰੀਏ ਫਿਰ, ਮਜਬੂਰੀ ਐ। 2 ਤੋਂ 3 ਘੰਟੇ ਬਸ ਅਸੀਂ ਕੰਮ ਕਰਨਾ ਹੁੰਦਾ। ਪੈਸੇ ਵਾਧੂ। ਫਿਰ ਭਾ ਜੀ ਉੱਥੇ ਜ਼ਿੰਗਰ ਬਰਗਰ ਖਾਓ, ਪੀਜ਼ੇ ਖਾਓ, ਕਿਸੇ ਦੀ ਕੋਈ ਗੱਲ ਈ ਨਹੀਂ, ਕੋਈ ਬਾਤ ਈ ਨਹੀਂ।
ਗੱਲ ਇਹ ਵੇ ਤੇ ਕੀ ਕਰੀਏ ਫਿਰ, ਤੁਸੀਂ ਦੱਸੋ।
ਇਹ ਤੇ ਅਸੀਂ ਤੈਨੂੰ ਪਹਿਚਾਨ ਲਿਆ, ਲੋਕਾਂ ਨੂੰ ਪਤਾ ਹੈ ਕਿ ਤੇਰੇ ਕੋਲ ਗੱਡੀ ਹੈ?
ਲੋਕਾਂ ਨੂੰ ਨਹੀਂ ਪਤਾ, ਜੇ ਕਿਸੇ ਨੂੰ ਪਤਾ ਵੀ ਹੋਏ ਤੇ ਮੈਂ ਆਪਣੀ ਕਮਾਈ ਦੀ ਲਈ ਹੈ ਕਿ ਮੈਂ ਲੋਕਾਂ ਕੋਲੋਂ ਲਈ ਹੈ? ਤੁਸੀਂ ਮੈਨੂੰ ਕਹਿ ਦਿੰਦੇ ਹੋ ਗੱਡੀ ਹੈ ਤੇ ਮੈਂ ਤੇ ਆਪਣੇ ਸਲੂਟ ਮਾਰ ਕੇ ਲਈ ਹੈ। ਦੱਸੋ, ਇਹ ਨਹੀਂ ਹੈ।
ਆਖਿਰ ਵਿੱਚ ਕੋਈ ਮੈਸੇਜ ਦੇਂਗਾ?
ਸਰ, ਕੀ ਮੈਸੇਜ ਦੇਣਾ ਹੈ? ਮੈਸੇਜ ਇਹ ਹੀ ਮੈਂ ਦਿਆਂਗਾ ਇਹਨਾਂ ਲੋਕਾਂ ਨੂੰ ਕਿ ਭਾਜੀ, ਸਭ ਤੋਂ ਪਹਿਲਾਂ ਸਾਡੀ ਹਕੂਮਤ ਸਹੀ ਹੋਣੀ ਚਾਹੀਦੀ ਹੈ।
ਠੀਕ ਹੈ।
ਸਾਡੇ ਉਤਲੇ ਜਿਹੜੇ ਨੇ ਸਰਬਰਾਹ, ਉਹ ਸਹੀ ਹੋਣੇ ਚਾਹੀਦੇ ਨੇ। ਉਹ ਸਹੀ ਹੋ ਜਾਣ ਤੇ ਅਸੀਂ ਵੀ ਸਹੀ ਹੋ ਜਾਂਦੇ ਆਂ। ਠੀਕ ਹੈ, ਮੇਰਾ ਦਿਲ ਨਹੀਂ ਸੀ ਕਰਦਾ ਮੰਗਣ ਤੇ ਸਰ। ਮੈਂ ਮਜ਼ਦੂਰ ਆਦਮੀ ਸਾਂ, ਫੈਕਟਰੀਆਂ ਦੇ ਵਿੱਚ ਕੰਮ ਕਰਨ ਗਿਆ, ਸਾਰੇ ਨੇ
ਹਾਲਾਤ ਤੇ ਮੁਆਸ਼ਰੇ ਨੇ ਤੈਨੂੰ ਮਜਬੂਰ ਕੀਤਾ।
ਮੈਨੂੰ ਮਜਬੂਰ ਮਾਸ਼ਰੇ ਨੇ ਕੀਤਾ ਹੈ ਸਰ, ਜਿਹਦੀ ਵਜ੍ਹਾ ਤੋਂ ਮੈਂ ਮੰਗਣ ਵਾਲਾ ਬਣ ਗਿਆ ਵਾਂ, ਠੀਕ ਹੈ। ਇਹ ਮੈਨੂੰ ਅੱਲਾ ਨੇ ਗੱਡੀ ਦੇ ਦਿੱਤੀ, ਪਲਾਟ ਦੇ ਦਿੱਤੇ, ਇਹ ਵੀ ਨਹੀਂ ਲੋਕਾਂ ਨੂੰ ਬਰਦਾਸ਼ਤ ਹੋਣ ਡਿਆ।
ये हालात है जी, मुआशरे में गुर्बत है, बेरोजगारी है। इसकी बात बिल्कुल ठीक है, मैं इसके बात से एग्री करता हूं कि मजबूरियों का गलत फायदा उठाते हैं। अगर औरत कोई जाती है तो उसको अपनी इज्जत का खतरा होता है। मर्द को नौकरी नहीं मिलती, मर्द को काम नहीं मिलता, मजदूरी नहीं मिलती, तो फिर इनके लिए एक ही काम रह जाता है, मांगना आसान है। अब इसने कहा कि भाई, ये सबसे आसान है, हम यही करेंगे। और ज्यादातर यकीन करें, पाकिस्तान में हालात अब आपके सामने हैं, मईशत इनसे कंट्रोल नहीं हो रही, हालात खराब हैं, अपनी कुर्सियों के लिए लड़ रहे हैं एक दूसरे के साथ, असम्बलियों में चोर चोर के नारे लगाते हैं, लेकिन दूसरी तरफ आवाम पर क्या गुजर रही है, ये आपके सामने, और ये सबसे बड़ी तस्वीर आपके सामने।